ਜ਼ਿਲ੍ਹਾ ਰੂਪਨਗਰ police ਵੱਲੋਂ ਬਹੁਤ ਵੱਡਾ ਉਦਮ ਚੁੱਕਿਆ ਗਿਆ ਹੈ।
ਉਹ ਕਿਸੇ ਦੇ ਨਾਲ ਨਹੀਂ ਜਾਣੀ, ਉਹ ਸਰਕਾਰ ਉਹਨੂੰ ਜ਼ਬਤ ਕਰ ਸਕਦੀ ਹੈਗੀ ਹੈ। ਉਹ ਮੈਸੇਜ ਆਪਾਂ ਦੇਣਾ ਚਾਹੁੰਦੇ ਹਾਂ ਔਰ ਉਹਦੇ ਵਾਸਤੇ ਸਾਡੀ ਜਿਹੜੀ ਹੈਗੀ ਹੈ ਪ੍ਰੋਸੈਸ ਚੱਲਦੀ ਪਈ ਹੈ। ਸਾਡੇ ਦੋਨੋਂ ਕੇਸਿਸ ਜਿਹੜੇ ਹੈਗੇ ਨੇ, ਉਹ ਦਿੱਲੀ ਵਿੱਚ ਕੰਪੀਟੈਂਟ ਅਥਾਰਟੀ ਕੋਲ ਪੈਂਡਿੰਗ ਹੈਗੇ ਨੇ। ਆਪਾਂ ਲਗਾਤਾਰ ਪੈਰਵੀ ਕਰ ਰਹੇ ਹਾਂ ਤਾਂ ਜੋ ਉਹਨੂੰ ਆਪਾਂ ਆਰਡਰ ਨੂੰ ਫਾਈਨਲਾਈਜ਼ ਕਰਾ ਕੇ ਉਹਨੂੰ ਆਪਾਂ ਦਿਖਾ ਸਕੀਏ, ਲੋਕਾਂ ਵਿੱਚ ਸ਼ੋਕੇਸ ਕਰ ਸਕੀਏ ਕਿ ਇਹ ਗਲਤ ਤਰੀਕੇ ਦੇ ਨਾਲ ਕਮਾਈ ਹੋਈ ਪ੍ਰਾਪਰਟੀ ਕਿਸੇ ਦੇ ਨਾਲ ਨਹੀਂ ਰਹੂਗੀ। ਔਰ ਤਾਂ ਹੀ ਇਹ ਅੱਛਾ ਮੈਸੇਜ ਜਿਹੜਾ ਲੋਕਾਂ ਵਿੱਚ ਜਾਏਗਾ ਕਿ ਇਹ ਜਿਹੜੇ ਬੰਦੇ ਮਾੜੇ ਹੈਗੇ ਨੇ, ਇਹਨਾਂ ਦੇ ਖਿਲਾਫ ਜਿਹੜੀ ਸਰਕਾਰ ਹੈਗੀ ਹੈ, ਜਿਹੜੀ police ਹੈਗੀ ਹੈ, ਉਹ ਲੱਗੀ ਹੋਈ ਹੈ। ਤੇ ਇਹਦੇ ਵਾਸਤੇ ਹੋਰ ਵੀ ਕੁਝ ਜੋ ਸੁਝਾਅ ਤੁਸੀਂ ਦੇਣਾ ਚਾਹੁੰਦੇ ਹੋ, ਤੁਸੀਂ ਸਾਂਝੇ ਕਰ ਸਕਦੇ ਹੋ ਸਾਡੇ ਨਾਲ। ਸਾਈਬਰ ਕ੍ਰਾਈਮ ਦੇ ਰਿਗਾਰਡਿੰਗ ਐਸਪੀ ਸਾਹਿਬ ਨੇ ਤੁਹਾਡੇ ਨਾਲ ਗੱਲ ਕੀਤੀ, ਬਹੁਤ ਬਰੀਫਲੀ ਉਹਨਾਂ ਨੇ ਟੱਚ ਕੀਤਾ। ਮੈਂ ਥੋੜਾ ਜਿਹਾ ਡੀਪਰ ਜਾਣਾ ਚਾਹੂੰਗਾ ਤੁਹਾਡੇ ਨਾਲ। ਇੱਕ ਤੇ ਬਹੁਤ ਹੀ ਨਾਰਮਲ ਫਰਾਡ ਹੁੰਦਾ ਹੈ ਕਿ ਬੰਦੇ ਨੂੰ ਕਾਲ ਆਈ ਔਰ ਉਹਨੇ ਕਿਹਾ ਕਿ ਵੀ ਤੁਹਾਡਾ ਅਕਾਊਂਟ ਬਲੌਕ ਹੋਣ ਵਾਲਾ ਹੈ, ਤੁਹਾਡਾ ਮੋਬਾਈਲ ਬਲੌਕ ਹੋਣ ਵਾਲਾ ਹੈ ਔਰ ਤੁਸੀਂ ਜਿਹੜਾ ਹੈਗਾ ਇਹਨੂੰ ਠੀਕ ਕਰਾ ਲਓ, ਵਰਨਾ ਦੋ ਘੰਟੇ ਬਾਅਦ ਤੁਹਾਡਾ ਫੋਨ ਬੰਦ ਹੋ ਜਾਊਗਾ ਜਾਂ ਤੁਹਾਡਾ ਅਕਾਊਂਟ ਬਲੌਕ ਹੋ ਜਾਊਗਾ। ਤੇ ਬੰਦਾ ਡਰ ਜਾਂਦਾ ਹੈ, ਉਹਨੂੰ ਲੱਗਦਾ ਹੈ ਕਿ ਕਿਤੇ ਬਲੌਕ ਹੋ ਗਿਆ ਤੇ ਮੇਰਾ ਤੇ ਕੰਮਕਾਰ ਸਾਰਾ ਠੱਪ ਹੋ ਜਾਣਾ ਹੈ। ਔਰ ਫਿਰ ਉਹ ਗੱਲਾਂ ਬਾਤਾਂ ਕਰਨੀ ਸ਼ੁਰੂ ਕਰਦਾ ਹੈ। ਉਹ ਗੱਲਾਂ ਗੱਲਾਂ 'ਚ ਆਪਣੀ ਇੰਪੋਰਟੈਂਟ ਇਨਫੋਰਮੇਸ਼ਨ ਜਿਹੜੀ ਹੁੰਦੀ ਹੈ, ਜੋ ਕਿ ਉਹਦਾ ਨਾਮ ਹੋ ਸਕਦਾ ਹੈਗਾ, ਉਹਦੇ ਬੈਂਕ ਅਕਾਊਂਟ ਦੀ ਡਿਟੇਲ ਹੋ ਸਕਦੀ ਹੈ, ਉਹਦਾ ਪਾਸਵਰਡ ਹੋ ਸਕਦਾ ਹੈ, ਉਹਦਾ O T P ਹੋ ਸਕਦਾ ਹੈਗਾ, ਕੁਝ ਵੀ ਜਿਹਦੇ ਨਾਲ ਉਹ ਤੁਹਾਡੇ ਅਕਾਊਂਟ ਦੀ ਐਕਸੈਸ ਪਾ ਲੈਂਦਾ ਹੈ। ਇੱਕ ਤੇ ਆਪਾਂ ਇਸ ਚੀਜ਼ ਤੋਂ ਅਵੋਇਡ ਕਰਨਾ ਹੈਗਾ। ਔਰ ਇੱਕ ਬੜੀ ਸਿੰਪਲ ਜਿਹੀ ਲਾਈਨ ਹੈਗੀ ਹੈ, ਇੰਗਲਿਸ਼ ਵਿੱਚ ਕਹਿੰਦੇ ਹੈ ਕਿ there is no
ਸਾਰਿਆਂ ਦਾ ਇੱਥੇ ਆਉਣ ਤੇ ਮੈਂ ਬਹੁਤ-ਬਹੁਤ ਧੰਨਵਾਦ ਵੀ ਕਰਦਾ ਤੇ ਸਵਾਗਤ ਵੀ ਕਰਦਾ। ਅੱਜ ਇਹ ਜਿਹੜੀ ਮੀਟਿੰਗ ਹੈ, ਤੁਸੀਂ ਆਉਂਦੇ ਹੀ ਐਂਟਰ ਕੀਤਾ ਹੋਣਾ ਤੇ ਇੱਕ ਲਫ਼ਜ਼ ਲਿਖਿਆ ਕਿ ਸੰਪਰਕ। ਸੰਪਰਕ ਜਿਹੜਾ ਸਾਡਾ ਆਪਸ ਚ ਸੰਪਰਕ ਜਿਹੜਾ police ਦਾ ਸਮਾਜ ਨੂੰ ਲੈ ਕੇ ਤੇ ਮਾੜੇ ਅਨਸਰਾਂ ਦੇ ਖਿਲਾਫ ਜਿਹੜਾ ਸਾਡਾ ਆਪਸੀ ਸੰਪਰਕ ਆ, ਇਹ ਬੜਾ ਜ਼ਰੂਰੀ ਹੈ। ਇਹ ਜਿਹੜੀ ਮੀਟਿੰਗ ਆ, ਇਹ ਇਸੇ ਮੰਤਵ ਨੂੰ ਲੈ ਕੇ ਅਸੀਂ ਇੱਥੇ ਰੱਖੀ ਆ। ਹਰ ਥਾਣੇ 'ਚ ਤੁਸੀਂ ਵੇਖਿਆ ਹੋਣਾ ਕਿ ਹੁਣ ਡੀਐਸਪੀ ਸਾਹਿਬ, ਐਸਐਚਓ ਸਾਹਿਬ ਅੱਡ ਅੱਡ ਪਿੰਡਾਂ ਜਾ ਕੇ, ਵਾਰਡਾਂ 'ਚ ਜਾ ਕੇ ਜਿਹੜੀ ਮੀਟਿੰਗਾਂ ਕਰਦੇ ਪਏ ਨੇ। ਅੱਜ ਮਾਣਯੋਗ ਡੀਆਈਜੀ ਸਾਹਿਬ ਨੇ ਜਿਹੜੀ ਹੈ ਇਹ ਮੀਟਿੰਗ ਜਿਹੜੀ ਹੈ ਸਾਰੇ ਵੱਡੇ ਪੱਧਰ ਤੇ ਇੱਥੇ ਰੱਖੀ ਹੈ, ਤਾਂ ਕਰਕੇ ਤੁਹਾਨੂੰ ਸਾਰਿਆਂ ਨੂੰ ਇੱਥੇ ਬੁਲਾਇਆ ਗਿਆ। ਮੀਟਿੰਗ ਦਾ ਮੰਤਵ ਇਹ ਨਹੀਂ ਹੈ ਕਿ ਜਿਹੜਾ ਵੀ ਅਸੀਂ ਬੋਲਣਾ ਹੈ ਤੇ ਤੁਸੀਂ ਸੁਣ ਕੇ ਚੱਲ ਜਾਣਾ। ਮੈਂ ਕਾਈਂਡ ਕੋਡਲੈਸ ਹੈਗਾ ਜੀ।
ਵਿੱਚ ਹਾਜ਼ਰ ਆਏ ਐਸਪੀ ਸਾਹਿਬ, ਡੀਐਸਪੀ ਸਾਹਿਬ, ਡੀਪੀਆਰਓ ਸਾਹਿਬ, ਐਸਐਚਓ ਸਾਹਿਬਾਨ, ਸਾਡੇ ਪਤਵੰਤੇ ਐਮਸੀ ਸਾਹਿਬਾਨ, ਸਰਪੰਚ ਸਾਹਿਬਾਨ, ਪ੍ਰਧਾਨ ਨਗਰ ਕੌਂਸਲ ਤੋਂ ਆਏ ਹੋਏ ਨੇ ਔਰ ਸਭ ਤੋਂ ਵੱਡਮੁੱਲੇ ਜਿਹੜੇ ਹੈਗੇ ਨੇ ਸਾਡੇ ਜਿਹੜੀ ਸਿਟੀਜ਼ਨਰੀ ਹੈਗੀ ਹੈ, ਜਿਹੜੇ ਇੱਥੇ ਸੰਗਤਾਂ ਆਈਆਂ ਨੇ, ਬੱਚੇ ਆਏ ਨੇ, ਤੁਹਾਡਾ ਸਾਰਿਆਂ ਦਾ ਜੀ ਆਇਆਂ ਨੂੰ ਹੈਗਾ, ਨਿੱਘਾ ਸਵਾਗਤ ਕਰਦੇ ਆ।
ਜਿਵੇਂ ਤੁਹਾਨੂੰ ਪਤਾ ਹੈਗਾ, ਆਪਣੀ ਇੱਕ ਸੰਪਰਕ ਮੁਹਿੰਮ ਜਿਹੜੀ ਹੈਗੀ ਹੈ ਪੰਜਾਬ ਪੁਲਿਸ ਦੀ ਡੀਜੀਪੀ ਸਾਹਿਬ ਦੇ ਦਿਸ਼ਾ- ਦਿਸ਼ਾ ਨਿਰਦੇਸ਼ਾਂ ਤੇ ਚਲਾਈ ਗਈ ਹੈ ਔਰ ਇਹ ਆਪਣੀ ਸੈਕੰਡ ਫੇਜ਼ ਚੱਲ ਰਹੀ ਹੈ। ਪਹਿਲੀ ਫੇਜ਼ ਵਿੱਚ ਆਪਾਂ ਆਲਮੋਸਟ ਤਿੰਨ ਸੌ ਮੀਟਿੰਗ ਜਿਹੜੀਆਂ ਹੈਗੀਆਂ ਨੇ ਆਪਣੇ ਜ਼ਿਲ੍ਹੇ ਵਿੱਚ ਕੀਤੀਆਂ ਸੀਗੀਆਂ, ਜਿਹਦੇ ਸਾਡੇ ਅਫਸਰਸ ਵੀ ਗਏ ਸੀਗੇ, ਐਸਐਚਓ ਸਾਹਿਬਾਨ ਵੀ ਗਏ ਸੀਗੇ ਔਰ ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ ਆਪਾਂ ਇੱਕ ਸਾਂਝ ਜਿਹੜੀ ਹੈਗੀ ਹੈ ਉਹ ਸਥਾਪਿਤ ਕਰਨ ਦੀ ਕੋਸ਼ਿਸ਼ ਕੀਤੀ ਸੀਗੀ। ਫਿਰ ਵਿਚਕਾਰ ਜਿਹੜਾ ਹੈਗਾ ਆਪਣੇ ਜੋੜ ਸਭਾ ਆ ਗਈ, ਇਸ ਕਰਕੇ ਆਪਾਂ ਨੂੰ ਥੋੜੇ ਸਮੇਂ ਵਾਸਤੇ ਉਹਨੂੰ ਸਥਗਿਤ ਕਰਨਾ ਪਿਆ। ਹੁਣ ਦੁਬਾਰਾ ਆਪਾਂ ਇੱਕ ਤਰੀਕ ਤੋਂ ਇਹਨੂੰ ਸਟਾਰਟ ਕੀਤਾ ਹੈਗਾ ਔਰ ਸਾਡਾ ਮੇਨ ਮੰਤਵ ਹੈਗਾ ਕਿ ਆਪਾਂ ਦੁਬਾਰਾ ਤੋਂ ਇੱਕ ਵਾਰੀ ਤੁਹਾਡੇ ਕੋਲ ਰੀਚ ਕਰੀਏ, ਤੁਹਾਡੇ ਕੋਲ ਪਹੁੰਚੀਏ, ਤੁਹਾਡੇ ਨਾਲ ਗੱਲਬਾਤ ਕਰੀਏ ਔਰ ਉਹਦਾ ਮੇਨ ਮੰਤਵ ਜਿਹੜਾ ਹੈਗਾ ਉਹ ਹੈਗਾ ਇੱਕ ਸਾਂਝ ਪਾਉਣੀ ਹੈਗੀ ਹੈ। ਔਰ ਅੱਜ ਦੀ ਵੀ ਜਿਹੜੀ ਇਹ ਮੀਟਿੰਗ ਹੈਗੀ ਹੈ, ਇਹ ਕੋਈ ਇੱਕ ਤਰਫਾ ਨਹੀਂ ਹੈਗੀ ਹੈ ਕਿ ਆਪਾਂ ਬੋਲਾਂਗੇ, ਤੁਸੀਂ ਸੁਣੋਗੇ। ਮੈਂ ਕੇਵਲ ਇੱਕ ਸ਼ੁਰੂਆਤ ਮੈਂ ਤੁਹਾਡੇ ਨਾਲ ਕਰ ਰਿਹਾ ਹੈਗਾ, ਇਸ ਤੋਂ ਬਾਅਦ ਮੰਚ ਤੁਹਾਡਾ ਹੈਗਾ, ਤੁਸੀਂ ਆਪਣੇ ਵਿਚਾਰ ਰੱਖਣੇ ਹੈਗੇ ਨੇ ਔਰ ਕੁਝ ਆਪਣੇ ਜਿਹੜੇ ਜਵਲੰਤ ਮੁੱਦੇ ਹੈਗੇ ਨੇ, ਚਾਹੇ ਉਹ ਨਸ਼ਿਆਂ ਦਾ ਮੁੱਦਾ ਹੋਵੇ, ਚਾਹੇ ਉਹ ਸਟਰੀਟ ਕ੍ਰਾਈਮ ਦਾ ਹੋਵੇ। ਸਟਰੀਟ ਕ੍ਰਾਈਮ ਮਤਲਬ ਹੋ ਗਿਆ ਜਿਸ ਤਰ੍ਹਾਂ ਸਨੈਚਿੰਗ ਵਗੈਰਾ ਹੋ ਗਈ ਜਾਂ ਕੋਈ ਹੋਰ ਇਨਸੀਡੈਂਟ ਜਿਹੜੇ ਆਪਣੇ ਇਲਾਕੇ ਵਿੱਚ ਹੁੰਦੇ ਹੈਗੇ ਨੇ ਉਹਨਾਂ ਦੇ ਰਿਗਾਰਡਿੰਗ। ਇਸ ਤੋਂ ਇਲਾਵਾ ਸਾਈਬਰ ਕ੍ਰਾਈਮ ਬਾਰੇ ਐਸਪੀ ਸਾਹਿਬ ਨੇ ਗੱਲ ਕੀਤੀ। ਅੱਜ ਕੱਲ੍ਹ ਲੋਕਾਂ ਦਾ ਪੈਸਾ ਕਹਿੰਦੇ ਹੈਗੇ ਚੋਰੀ ਚਕਾਰੀ 'ਚ ਘੱਟ ਜਾਂਦਾ ਹੈਗਾ, ਸਾਈਬਰ ਕ੍ਰਾਈਮ ਵਿੱਚ ਜ਼ਿਆਦਾ ਜਾਂਦਾ। ਤੁਸੀਂ ਸੁਣਿਆ ਹੋਣਾ ਕਿਸੇ ਦੇ ਨਾਲ ਡੇਢ ਕਰੋੜ ਦਾ ਫਰਾਡ ਹੋ ਗਿਆ, ਕਿਸੇ ਨਾਲ ਪਚੱਤਰ ਲੱਖ ਦਾ ਫਰਾਡ ਹੋ ਗਿਆ। ਜਿਹੜੇ ਬੰਦੇ ਪੂਰੀ ਜ਼ਿੰਦਗੀ ਮਿਹਨਤ ਕਰਦੇ ਹੈਗੇ ਨੇ, ਮਿਹਨਤ ਕਰਕੇ ਕਮਾਉਂਦੇ ਹੈਗੇ ਨੇ, ਇੱਕ ਸੇਵਿੰਗ ਕਰਦੇ ਹੈਗੇ ਨੇ, ਲਾਸਟ ਵਿੱਚ ਇੱਕ ਕਾਲ ਆਉਂਦੀ ਹੈਗੀ ਹੈ ਔਰ ਉਸ ਕਾਲ ਤੋਂ ਬਾਅਦ ਉਹਨਾਂ ਦਾ ਸਾਰਾ ਜੀਵਨ ਬਦਲ ਜਾਂਦਾ। ਤਾਂ ਉਹ ਸਾਈਬਰ ਕ੍ਰਾਈਮ ਦੇ ਬਾਰੇ ਆਪਾਂ ਗੱਲ ਕਰਾਂਗੇ ਔਰ ਇਸ ਤੋਂ ਇਲਾਵਾ ਤੁਹਾਡੇ ਸੁਝਾਅ ਸਾਨੂੰ ਚਾਹੀਦੇ ਹੈਗੇ ਕਿ ਆਪਾਂ ਆਪਣੀ ਪੁਲਿਸਿੰਗ ਨੂੰ ਹੋਰ ਕਿਸ ਤਰੀਕੇ ਦੇ ਨਾਲ ਵਧੀਆ ਕਰ ਸਕਦੇ ਹਾਂ, ਤੁਹਾਡੇ ਨਾਲ ਜਿਹੜਾ ਸਾਡਾ ਸਾਂਝ ਹੈ ਕਿ ਉਹਨੂੰ ਆਪਾਂ ਕਿਸ ਹਿਸਾਬ ਦੇ ਨਾਲ ਵਧੀਆ ਕਰ ਸਕਦੇ ਹਾਂ।
ਦੇ ਵਿੱਚ ਹਰੇਕ ਦੂਜੇ ਬੰਦੇ ਲਈ ਜ਼ਿੰਮੇਵਾਰ ਹੈ। ਸਾਨੂੰ ਆਪਣੀ ਜ਼ਿੰਮੇਵਾਰੀ ਜੇਕਰ ਅਸੀਂ ਆਪ ਖੁਦ ਚੰਗੀ ਤਰ੍ਹਾਂ ਨਿਭਾਈਏ ਤਾਂ ਨੈਚੁਰਲੀ ਇਹ ਜਿਹੜਾ ਥਰਡ ਪਰਸਨ ਹੈ, ਸੈਕੰਡ ਪਰਸਨ ਹੈ, ਉਹਨੂੰ ਉਹ ਫੈਸਿਲਿਟੀਆਂ ਮਿਲਦੀਆਂ ਰਹਿਣ। ਅੱਜ ਅਸੀਂ ਨਸ਼ਿਆਂ ਦੀ ਗੱਲ ਕਰਨੇ ਆ, ਨਸ਼ਾ ਬਹੁਤ ਵਧਿਆ, ਲੇਕਿਨ ਇਹਦਾ ਜ਼ਿੰਮੇਵਾਰ ਕੌਣ ਹੈ? ਅਸੀਂ ਸਾਰੇ ਖੁਦ ਇਹਦੇ ਜ਼ਿੰਮੇਵਾਰ। ਮੈਂ ਗੱਲ ਥੋੜੀ ਜਿਹੀ ਸੱਚੀ ਕਰਨਾ ਨਾ, ਕਈਆਂ ਨੂੰ ਕੌੜੀ ਵੀ ਲੱਗਦੀ ਹੁੰਦੀ। ਸਭ ਤੋਂ ਪਹਿਲਾਂ ਨਸ਼ੇ ਲਈ ਜ਼ਿੰਮੇਵਾਰ ਮਾਂ ਪਿਓ, ਪੇਰੈਂਟਸ, ਜਿਨ੍ਹਾਂ ਨੂੰ ਪਤਾ ਹੈ ਕਿ ਸਾਡਾ ਬੱਚਾ ਨਸ਼ੇ ਕਰਦਾ ਹੈ, ਉਹਨਾਂ ਨੇ ਸ਼ੁਰੂਆਤ ਤੋਂ ਉਹਨੂੰ ਕਿਉਂ ਨਹੀਂ ਰੋਕਿਆ? ਔਰ ਉਹਨਾਂ ਨੂੰ ਇਹ ਵੀ ਪਤਾ ਹੁੰਦਾ ਹੈ ਕਿ ਲੈ ਕੇ ਕਿੱਥੋਂ ਆਉਂਦਾ। ਕਦੀ ਕਿਸੇ ਪੇਰੈਂਟਸ ਨੇ ਪੁਲਿਸ ਵਾਲਿਆਂ ਨੂੰ ਇਤਲਾਹ ਦਿੱਤੀ ਹੈ ਵੀ ਇਹ ਫਲਾਣੀ ਥਾਂ ਤੋਂ ਲੈ ਕੇ ਆਉਂਦਾ ਜੀ, ਇਹਦਾ ਉਹਨੂੰ ਫੜੋ ਤੁਸੀਂ? ਕੋਈ ਨਹੀਂ ਇਤਲਾਹ ਦਿੰਦਾ। ਸਿਰਫ ਆਪਾਂ ਇਸ ਤਰ੍ਹਾਂ ਬੈਠ ਕੇ ਗੱਲਾਂ ਜ਼ਰੂਰ ਕਰ ਲੈਨੇ ਆ, ਪ੍ਰਸ਼ਾਸਨ ਕੁਝ ਨਹੀਂ ਕਰਦਾ।
ਜਿਹੜਾ ਪ੍ਰਸ਼ਾਸਨ ਦਾ ਰੋਲ ਹੈ, ਪੁਲਿਸ ਦਾ ਰੋਲ ਹੈ, ਇੱਕ ਸਪਲਾਈ ਨੂੰ ਕੰਟਰੋਲ ਕਰਨ ਦਾ ਰੋਲ ਹੈ, ਇਹ ਲਾਸਟ ਦੇ ਵਿੱਚ ਆਉਂਦਾ। ਜਿਹੜੀ ਮੁੱਢਲੀ ਡਿਊਟੀ ਕਿਹਦੀ? ਪੇਰੈਂਟਸ ਦੀ, ਮਾਂ ਪਿਓ ਦੀ। ਮਾਂ ਪਿਓ ਬੱਚਿਆਂ ਨੂੰ ਸਮਝਾਏ। ਸਾਡੇ ਟੀਚਰਸ ਦੀ ਡਿਊਟੀ, ਸਾਡੇ ਸਮਾਜ ਸੇਵੀਆਂ ਦੀ ਡਿਊਟੀ, ਸਾਡੇ ਧਾਰਮਿਕ ਸੰਸਥਾਵਾਂ ਦੇ ਜਿਹੜੇ ਹੈੱਡ ਨੇ ਉਹਨਾਂ ਦੀ ਡਿਊਟੀ। ਚਾਹੇ ਕੋਈ ਵੀ ਧਰਮ ਹੈ, ਉਹ ਨਸ਼ਿਆਂ ਪ੍ਰਤੀ ਨਹੀਂ ਕਹਿੰਦਾ ਕਿ ਨਸ਼ੇ ਲਓ। ਹਰੇਕ ਧਰਮ ਸਾਨੂੰ ਚੰਗੀ ਸਿੱਖਿਆ ਦਿੰਦਾ, ਹਰੇਕ ਧਰਮ ਸਾਨੂੰ ਨਾਮ ਦੇ ਨਸ਼ੇ ਨਾਲ ਜੋੜਨਾ ਚਾਹੁੰਦਾ ਹੈ। ਅਸੀਂ ਨਾਮ ਦਾ ਨਸ਼ਾ ਲਈਏ ਤਾਂ ਉਦੋਂ ਵੱਡਾ ਕੋਈ ਹੈ ਹੀ ਨਹੀਂ।
ਅੱਜ ਅਸੀਂ ਜਿਹੜੀ ਪਬਲਿਕ ਮੀਟਿੰਗ ਇੱਥੇ ਕੀਤੀ ਹੈ, ਇਹ ਪੰਜਾਬ ਸਰਕਾਰ ਵੱਲੋਂ, ਮਾਨਯੋਗ ਮੁੱਖ ਮੰਤਰੀ ਸਾਹਿਬ ਵੱਲੋਂ, ਸਾਡੇ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਜਿਹੜੀ ਇੱਕ ਸੰਪਰਕ ਮੁਹਿੰਮ ਚਲਾਈ ਗਈ ਹੈ ਕਿ ਪਿੰਡ ਪਿੰਡ ਪੱਧਰ ਤੇ ਸ਼ਹਿਰੀ ਏਰੀਏ ਦੇ ਵਿੱਚ ਜਾ ਕੇ ਸੰਪਰਕ ਮੁਹਿੰਮ ਦੇ ਤਹਿਤ ਲੋਕਾਂ ਦੇ ਨਾਲ ਸੰਪਰਕ ਕਾਇਮ ਕੀਤਾ ਜਾਵੇ, ਲੋਕਾਂ ਦੇ ਨਾਲ ਨੇੜਤਾ ਪੈਦਾ ਕੀਤੀ ਜਾਵੇ, ਜਿਹੜੀਆਂ ਉਹਨਾਂ ਦੀਆਂ ਮੁਸ਼ਕਲਾਂ ਨੇ ਉਹਨਾਂ ਦਾ ਮੌਕੇ ਤੇ ਹੀ ਹੱਲ ਕੀਤਾ ਜਾਵੇ, ਲੋਕਾਂ ਦੇ ਸੁਝਾਅ ਲਏ ਜਾਣ ਔਰ ਉਹਨਾਂ ਨੂੰ ਦੱਸਿਆ ਜਾਵੇ ਕਿ ਪੁਲਿਸ ਪ੍ਰਸ਼ਾਸਨ ਵੱਲੋਂ ਕੀ ਕੀ ਕੀਤਾ ਜਾ ਰਿਹਾ ਹੈ। ਲੋਕਾਂ ਨੇ ਟ੍ਰੈਫਿਕ ਦੀ ਗੱਲ ਦੱਸੀ ਹੈ ਔਰ ਨਾਲ ਡਰੱਗਸ ਬਾਰੇ, ਨਸ਼ਿਆਂ ਬਾਰੇ ਜਿਹੜੀ ਗੱਲ ਕੀਤੀ ਹੈ, ਉਹਦੇ 'ਚ ਬਹੁਤ ਹੀ ਡਿਟੇਲ ਦੇ ਵਿੱਚ ਪਹਿਲਾਂ ਐਸਐਸਪੀ ਸਾਹਿਬ ਵੱਲੋਂ ਬਰੀਫ ਕੀਤਾ ਗਿਆ, ਫਿਰ ਮੇਰੇ ਵੱਲੋਂ, ਕਿ ਅਸੀਂ ਸਾਰੇ ਸਮਾਜ ਦੇ ਲੋਕ ਇਕੱਠੇ ਹੋ ਕੇ ਇਸ ਚੀਜ਼ ਤੇ ਹੰਭਲਾ ਮਾਰੀਏ ਤੇ ਆਪਾਂ ਡਰੱਗ ਨੂੰ ਵੀ ਕੰਟਰੋਲ ਕਰ ਲਾਂਗੇ ਤੇ ਟ੍ਰੈਫਿਕ ਰੂਲਸ ਬਾਰੇ ਸਾਡੇ ਬੱਚਿਆਂ ਨੂੰ ਜਿਹੜੀ ਜਾਗਰੂਕ ਕਰਨਾ, ਉਹ ਹਰੇਕ ਪੇਰੈਂਟਸ ਦਾ, ਟੀਚਰ ਦਾ, ਪੁਲਿਸ ਦਾ ਜਿਹੜਾ ਕੰਮ ਹੈਗਾ। ਸਾਡੇ ਪੁਲਿਸ ਵੱਲੋਂ ਅਸੀਂ ਅਲੱਗ-ਅਲੱਗ ਥਾਵਾਂ ਤੇ ਕੈਂਪ ਲਾਉਣੇ ਨੇ, ਸਾਡੇ ਟ੍ਰੇਨਿੰਗ ਸੈਂਟਰ ਹੈ ਨੇ ਟ੍ਰੈਫਿਕ ਬਾਰੇ, ਜਿਹੜੇ ਜਾ ਕੇ ਪਿੰਡਾਂ ਦੇ ਵਿੱਚ, ਸਕੂਲਾਂ ਦੇ ਵਿੱਚ, ਕਾਲਜਾਂ ਦੇ ਵਿੱਚ ਜਾ ਕੇ ਬੱਚਿਆਂ ਨੂੰ ਟ੍ਰੈਫਿਕ ਰੂਲਸ ਬਾਰੇ ਦੱਸਦੇ ਨੇ। ਈਵਨ ਕਿ ਡਰੱਗਸ ਬਾਰੇ ਵੀ ਅਸੀਂ ਹਰੇਕ ਥਾਂ ਤੇ ਅਵੇਅਰਨੈਸ ਜਿਹੜੀ ਹੈ ਉਹ ਪਬਲਿਕ ਪ੍ਰਤੀ ਲੈ ਕੇ ਆਉਣੇ ਆ। ਇਹੋ ਲੋਕਾਂ ਨੂੰ ਬਰੀਫ ਅਸੀਂ ਕਰਨੇ ਆ ਤੇ ਲੋਕਾਂ ਨੂੰ ਬੇਨਤੀ ਕਰਨੇ ਆ ਕਿ ਜਿਹੜਾ ਵੀ ਸਪਲਾਇਰ ਹੈ ਉਹਦੇ ਬਾਰੇ ਸਾਨੂੰ ਇਨਫੋਰਮੇਸ਼ਨ ਦਿੱਤੀ ਜਾਵੇ, ਉਹਨਾਂ ਦੇ ਅਸੀਂ ਸਖਤ ਐਕਸ਼ਨ ਲਈਏ ਤੇ ਜਿਹੜੇ ਬੱਚੇ ਨਸ਼ੇ ਖਾਂਦੇ ਨੇ ਉਹਨਾਂ ਦੇ ਕੈਂਪ ਲਵਾਈਏ, ਉਹਨਾਂ ਦੀ will power ਨੂੰ ਸਟਰੋਂਗ ਕਰੀਏ, ਉਹਨਾਂ ਦੇ ਬੱਚਿਆਂ ਨੂੰ ਸਟਰੋਂਗ ਕਰੀਏ ਤਾਂ ਕਿ ਉਹ ਇਸ ਨਸ਼ੇ ਦੀ ਭਿਆਨਕ ਜਿਹੜੀ ਹੈਗਾ ਕੂੜਾਂ ਦੇ ਵਿੱਚੋਂ ਨਿਕਲ ਸਕਣ ਔਰ ਬੱਚਿਆਂ ਨੂੰ ਜਿਹੜਾ ਖੇਡਾਂ ਵਾਲੇ ਪਾਸੇ ਆਪਣੇ ਸਰੀਰ ਨੂੰ ਤੰਦਰੁਸਤ ਵਾਲੇ ਤੰਦਰੁਸਤੀ ਰੱਖਣ ਲਈ ਜਿਹੜਾ ਪਬਲਿਕ ਨੂੰ ਅੱਜ ਦੀ ਇਸ ਮੀਟਿੰਗ ਦੇ ਵਿੱਚ ਵਿਚਾਰ ਸਾਂਝੇ ਕੀਤੇ।